D.
ਸਭ ਦੀ ਪੀਆਰੀ ਮਾਣੋ ਬਿੱਲੀ ਯਾਨੀ ਕਿ ਨਿੱਕਾ ਸ਼ੁੱਭ ਸਾਰਿਆਂ ਨੂੰ ਬਹੁਤ ਹੀ ਪਿਆਰਾ ਲੱਗਦਾ ਹੈ ਅਤੇ ਨਿੱਕਾ ਸ਼ੁੱਭ ਸਾਰਿਆਂ ਦੇ ਦਿਲਾਂ ਵਿੱਚ ਵਸਦਾ ਹੈ। ਅਸੀਂ ਤੁਹਾਨੂੰ ਦੱਸਦੇ ਕਿ ਹਾਲ ਹੀ ਨਿੱਕੇ ਸਿੱਧੂ ਦੀ ਇੱਕ ਨਵੀਂ ਵੀਡੀਓ ਪੋਸਟ ਹੋਈ ਹੈ, ਜਿਸ ਦੇ ਵਿੱਚ ਨਿੱਕਾ ਸਿੱਧੂ ਬੈੱਡ ਦੇ ਸਹਾਰੇ ਖੜਿਆ ਹੋਇਆ ਹੈ ਅਤੇ ਉਸ ਦੇ ਮਾਤਾ ਪਿਤਾ ਜੀ ਕਿਸੇ ਵੈਡਿੰਗ ਨੂੰ ਅਟੈਂਡ ਕਰਨ ਗਏ ਹੋਏ ਹਨ ਅਤੇ ਉਸ ਦਾ ਖਿਆਲ ਉਹਨਾਂ ਦੇ ਕੇਅਰ ਟੇਕਰ ਦੇ ਵੱਲੋਂ ਰੱਖਿਆ ਜਾ ਰਿਹਾ ਹੈ। ਨਿੱਕੇ ਸਿੱਧੂ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨਿੱਕਾ ਸਿੱਧੂ ਕੁਝ ਨਾ ਕੁਝ ਬੋਲਣ ਦੀ ਕੋਸ਼ਿਸ਼ ਵੀ ਕਰ ਰਿਹਾ ਹੈ, ਪਰ ਹਾਲੇ ਉਹ ਤੋਤਲਾ ਜਿਹਾ ਬੋਲਦਾ ਹੈ, ਉਸ ਦੀ ਸਮਝ ਬਾਹਲੀ ਨਹੀਂ ਲੱਗਦੀ ਕਿਸੇ ਨੂੰ ਵੀ। ਅਗਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ ਇਹੋ ਜਿਹੀਆਂ ਹੋਰ ਪਿਆਰੀਆਂ ਪਿਆਰੀਆਂ ਵੀਡੀਓਜ਼ ਦੇਖਣ ਦੇ ਲਈ। ਧੰਨਵਾਦ।